ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਹੈਗਾ ਸੀ ਜੀ ਦੁਪਹਿਰ ਦਾ ਟਾਈਮ, ਆਪਾਂ ਕੰਮ ਧੰਦਾ ਕਰਕੇ ਥੱਕ ਕੇ ਪੈ ਗਏ ਸੀ, ਉਦੋਂ ਵੀਡੀਓ ਨਹੀਂ ਬਣੀ। ਤੇ ਮੇਰੇ ਨਾ ਇੱਕ ਵੀ ਮਨ 'ਚ ਗੱਲ ਆਈ ਜਾਂਦੀ ਸੀਗੀ, ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਇੱਕ ਤਾਂ ਮੱਖੀਆਂ ਨਹੀਂ ਟਿਕਣ ਦਿੰਦੀਆਂ, ਕਿਉਂਕਿ ਆਪਾਂ ਪੱਖਾ ਨਹੀਂ ਲਾਇਆ, ਵੀ ਆਵਾਜ਼ ਕਲੀਅਰ ਨਹੀਂ ਆਉਂਦੀ। ਤੇ ਉਹ ਮਨ ਦੀ ਗੱਲ ਇਹ ਸੀਗੀ। ਤੇ ਪਹਿਲਾਂ ਤਾਂ ਤੁਹਾਨੂੰ ਦੱਸਾਂ ਹਨਾ ਵੀ ਆਪਾਂ ਵੀ ਕਈ ਦਿਨ ਹੋ ਗਏ ਵੀ ਵੀਡੀਓ ਕੋਈ ਨਵੀਂ ਆਪਾਂ ਨਹੀਂ ਪਾਈ। ਉਹ ਜਿਹੜੀਆਂ ਤੁਹਾਡੇ ਤੱਕ ਪਹੁੰਚ ਗਈਆਂ ਹਨਾ, ਉਹ ਆਪਾਂ ਸ਼ਡਿਊਲ ਤੇ ਲਾ ਕੇ ਰੱਖੀਆਂ ਸੀਗੀਆਂ, ਵੀ ਮਤਲਬ ਕਿ ਪਹਿਲਾਂ ਦੀਆਂ ਬਣਾਈਆਂ ਹੋਈਆਂ ਸੀ ਤੇ ਆਪਾਂ ਟਾਈਮ ਲਾ ਕੇ ਰੱਖਤਾ ਸੀਗਾ ਤੇ ਉਹ ਆਏਂ ਆਈ ਜਾਂਦੀਆਂ ਸੀਗੀਆਂ, ਕਿਉਂਕਿ ਜੀ ਮੇਰੀ ਮਾਸੀ ਜੀ ਦੀ ਡੈਥ ਹੋ ਗਈ ਸੀਗੀ। ਤੇ ਉਹ ਤਾਂ ਹਨਾ ਬੇਸ਼ੱਕ ਵੀ ਮਾਸੀ ਜੀ ਹਨਾ ਵੀ ਆਪਦੀ ਉਮਰ ਭੋਗ ਚੁੱਕੇ ਸੀਗੇ, ਉਹਨਾਂ ਦੇ ਪੋਤੇ ਪੋਤੀਆਂ ਵੀ ਵਿਆਹੇ ਹੋਏ ਆ, ਪਰ ਧੀਆਂ ਲਈ ਹਨਾ ਮਾਂ ਪਿਓ ਵੀ ਕਦੇ ਵੀ ਬੁੜੇ ਨਹੀਂ ਹੁੰਦੇ। ਮਾਸੀ ਜੀ ਊਂ ਤਾਂ ਬਹੁਤ ਸੌਖੇ ਸੀਗੇ, ਚਾਰ ਬੇਟੇ ਨੇ ਉਹਨਾਂ ਦੇ, ਵਧੀਆ ਵੀ ਪੂਰੇ ਸੌਖੇ ਨੇ, ਤੇ ਇੱਕ ਬੇਟੀ ਆ, ਬਸ ਬੇਟੀ ਕੰਨੀਓਂ ਥੋੜ੍ਹੇ ਜਿਹੇ ਔਖੇ ਸੀ। ਮਾਸੀ ਦੀ ਕੁੜੀ ਦੇ ਵੀ ਵਿਚਾਰੀ ਦੇ ਦੋ ਕੁੜੀਆਂ ਹੀ ਨੇ, ਮੁੰਡਾ ਨਹੀਂ ਹੋਇਆ। ਕਈ ਹੋਏ ਵੀ ਵਿਚਾਰੇ ਹੈ ਨਾ, ਪਰ ਬਚੇ ਨਹੀਂ ਗੇ। ਬਸ ਇਸ ਗੱਲੋਂ ਉਹ ਥੋੜ੍ਹੇ ਜਿਹੇ ਔਖੇ ਗਏ ਨੇ। ਨਹੀਂ ਬਸ ਸਾਰਾ ਪਰਿਵਾਰ ਬਹੁਤ ਵਧੀਆ। ਜਦੋਂ ਇੱਥੇ ਮੇਰੇ ਮਾਸੀ ਜੀ ਪਿੰਡ 'ਚ ਰਹਿੰਦੇ ਸੀਗੇ, ਵੀ ਸਾਡੇ ਘਰਾਂ ਦੇ ਨੇੜੇ ਹੀ ਮਾਸੀ ਹੈਗੇ ਨੇ ਇੱਥੇ ਮੇਰੇ ਪੇਕੇ ਪਿੰਡ ਹੀ ਲਹਿਰੇ ਬੇਗੇ, ਤੇ ਜਦੋਂ ਉਹ ਇੱਥੇ ਰਹਿੰਦੇ ਸੀ ਤੇ ਆਪਾਂ ਜਾ ਆਉਂਦੇ ਸੀ। ਪਰ ਹੁਣ ਮਾਸੀ ਜੀ ਵੀ ਵਗ ਗਏ ਸੀਗੇ ਛੋਟੇ ਮੁੰਡਿਆਂ ਕੰਨੀ, ਉਹ ਉਹਨਾਂ ਕੰਨੀ ਸੀ, ਉਹ ਥੋੜ੍ਹਾ ਜਿਹਾ ਦੂਰ ਘਰ ਹੋ ਗਿਆ। ਵੱਡੇ ਬੇਟੇ ਦੇ ਤਾਂ ਆਪਾਂ ਜਾਂਦੇ ਹੀ ਜਾਂਦੇ ਹਾਂ, ਜਦੋਂ ਜਾਈਏ ਮਿਲਣ ਜਾਂਦੇ ਹਾਂ, ਤੇ ਉਹਨਾਂ ਕੰਨੀ ਨਹੀਂ ਜਾਂਦੇ ਜਾਇਆ ਜਾਂਦਾ ਸੀਗਾ, ਕਿਉਂਕਿ ਉਹਨਾਂ ਦਾ ਘਰ ਹੈਗਾ ਜੀ ਦੂਰ। ਤੇ ਆਪਾਂ ਤਾਂ ਕਰਕੇ ਪਹਿਲਾਂ ਕੋਈ ਨਵੀਂ ਵੀਡੀਓ ਨਹੀਂ ਬਣੀ। ਤੇ ਉਹ ਬਾਈ ਵਾਲੀ ਜ਼ਰੂਰ ਪਾਈ ਸੀ ਆਪਾਂ, ਜਿਹੜਾ ਬਾਈ ਆਪਣੇ ਨਹੁੰ ਲਾਹੁਣ ਆਇਆ ਸੀਗਾ, ਤੇ ਉਹ ਕਹਿੰਦਾ ਭੈਣੇ ਮੇਰੀ ਵੀਡੀਓ ਪਾ ਦੀ। ਮੈਂ ਕਿਹਾ ਕੋਈ ਨਾ ਵੀਰੇ। ਤੇ ਉਹਦੀ ਵੀਡੀਓ ਨੂੰ ਤੁਸੀਂ ਪਿਆਰ ਵੀ ਬਹੁਤ ਦਿੱਤਾ, ਜਿਹੜਾ ਸ਼ਾਰਟ ਪਾਇਆ ਆਪਾਂ ਉਹਨੂੰ ਵੀ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਮੰਗਲਵਾਰ ਨੂੰ ਮੇਰੀ ਮਾਸੀ ਦਾ ਭੋਗ ਸੀਗਾ ਤੇ ਆਪਾਂ ਉੱਥੇ ਗਏ, ਤੇ ਸਾਡੇ ਬਹੁਤ ਰਿਸ਼ਤੇਦਾਰ ਤੇ ਜਾਂ ਪਿੰਡੋਂ ਵੀ ਜਿਹੜੇ ਮੈਨੂੰ ਨਹੀਂ ਵੀ ਜਾਣਦੇ ਸੀ, ਉਹਨਾਂ ਨੇ ਵੀ ਵਧੀਆ ਬੁਲਾਇਆ, ਕਹਿੰਦੇ ਅਸੀਂ ਤੇਰੀਆਂ ਵੀਡੀਓ ਦੇਖਦੇ ਹੁੰਦੇ ਹਾਂ ਵੀ ਸਾਨੂੰ ਬਹੁਤ ਵਧੀਆ ਲੱਗਦੀਆਂ ਨੇ ਤੇ ਵੀ ਹੌਸਲਾ ਜਿਹਾ ਮਿਲਦਾ ਦੇਖ ਕੇ ਵੀ ਤੈਨੂੰ ਕੰਮ ਕਰਦੀ ਨੂੰ। ਅੱਗੇ ਮੇਰੇ ਮਾਮੇ ਦੀ ਨੂੰਹ ਵੀ ਕਹਿਣ ਲੱਗ ਗਈ, ਕਹਿੰਦੀ ਮੈਨੂੰ ਕਹਿੰਦੇ ਆ ਵੀ ਤੂੰ ਵੀਡੀਓ ਤਾਂ ਹੀ ਦੇਖੀ ਜਾਂਦੀ ਆ, ਇਹਦੇ ਵਾਂਗੂ ਕੰਮ ਵੀ ਕਰਿਆ ਕਰ। ਤੇ ਇੱਕ ਗੱਲੋਂ ਤੁਸੀਂ ਹੱਸੋਗੇ ਤੇ ਸਾਰੇ ਮੈਨੂੰ ਇਹੀ ਕਹਿਣਾ ਵੀ ਤੈਨੂੰ ਦੇਖ ਕੇ ਲੱਗਦਾ ਨਹੀਂ ਵੀ ਤੂੰ ਤਾਂ ਇੰਨੀ ਨਾਜ਼ੁਕ ਜਿਹੀ ਆ, ਪਤਲੀ ਇੰਨੀ ਆ, ਵੀ ਇੰਨਾ ਕੰਮ ਸਾਂਭ ਲੈਂਦੀ ਆ।
ਤੇ ਬਈ ਇੱਕ ਗੱਲ ਦਾ ਮੈਨੂੰ ਦੁੱਖ ਹੋਇਆ, ਜਦੋਂ ਵੀ ਕਈਆਂ ਨੇ ਹੈ ਨਾ ਕਿਹਾ ਵੀ ਸਾਡੀਆਂ ਨੂੰਹਾਂ ਤਾਂ ਕੰਮ ਕਰਦੀਆਂ ਨਹੀਂ। ਤੇ ਸਾਡੇ ਵੀ ਘਰਾਂ 'ਚੋਂ ਹੀ ਸਿੱਖ ਬਾਈ, ਇਹ ਆਪਾਂ ਵੀਡੀਓ ਐਸੇ ਕਰਕੇ ਬਣਾਈ ਵੀ ਹੋ ਸਕਦਾ ਹੈ ਨਾ ਉਹ ਵੀ ਆਪਣੀ ਵੀਡੀਓ ਦੇਖਦੀਆਂ ਹੋਣ ਭੈਣਾਂ ਜਿਹੜੀਆਂ ਕੰਮ ਨਹੀਂ ਕਰਦੀਆਂ। ਤੇ ਉਹ ਕਹਿੰਦਾ ਮਤਲਬ ਕਿ ਉਹ ਬਾਈ ਗੱਲਾਂ ਕਰਨ ਲੱਗ ਗਿਆ ਤੇ ਉਹ ਭਾਬੀ, ਮੈਂ ਕਿਹਾ ਵੀ ਬਾਈ ਭਾਬੀ ਨਹੀਂ ਆਏ ਭੋਗ 'ਤੇ। ਉਹ ਕਹਿੰਦੇ ਵੀ ਉਹਦੀ ਵਿਚਾਰੀ ਦੀ ਵੀ ਨਾੜ ਬਲੋਕ ਹੋ ਗਈ ਸੀ ਲੱਤ ਦੀ, ਉਹ ਨਾ ਧਾਰਾਂ ਧੂਰਾਂ ਘਰੇ ਆਪ ਹੀ ਚੋਂਦੇ ਸੀ, ਪੰਜ ਛੇ ਧਾਰਾਂ ਸੀਗਾ ਵੀ ਕਾਫੀ ਪਸ਼ੂ ਰੱਖਿਆ ਉਹਨਾਂ ਉਹਨਾਂ ਨੇ ਵੀ। ਤੇ ਹੁਣ ਵਿਚਾਰੀ ਦੀ ਕਹਿੰਦੇ ਲੱਤ ਦੀ ਹੋ ਗਈ ਨਾੜ ਬਲੋਕ ਤੇ ਉਹ ਰਿਸ਼ਤੇਦਾਰੀ 'ਚ ਗਈ ਵੀ ਸੀਗੀ। ਤੇ ਮੈਂ ਆਖਿਆ ਫਿਰ ਧਾਰਾਂ ਹੁਣ ਕੌਣ ਚੋਂਦਾ ਬਾਈ? ਵੀ ਕਹਿੰਦਾ ਮੈਂ। ਮੈਂ ਕਿਹਾ ਚੱਲ ਗੋਹਾ ਕੂੜਾ ਤਾਂ ਤੇਰੀ ਨੂੰਹ ਸਿੱਟਦੀ ਹੋਊ। ਕਹਿੰਦਾ ਕਿੱਥੇ ਸਿੱਟਦੀ ਆ? ਕਹਿੰਦਾ ਉਹ ਵੀ ਆਪਣੇ ਲੱਗੀ ਹੋਈ ਆ। ਤੇ ਭਈ ਇਸ ਗੱਲ ਦਾ ਮੈਨੂੰ ਬਹੁਤ ਦੁੱਖ ਹੋਇਆ ਵੀ ਹੈ ਨਾ ਵੀ ਸਹੁਰਾ ਵਿਚਾਰਾ ਕੰਮ ਕਰੇ ਤੇ ਨੂੰਹਾਂ ਹੈ ਨਾ ਬੈਠੀਆਂ ਝਾਕੀ ਜਾਣ, ਤੇ ਇਹ ਗੱਲ ਬਹੁਤ ਗਲਤ ਆ। ਜਾਂ ਵੀ ਗੱਲਾਂ ਕਰਨ ਲੱਗ ਗਏ ਰਿਸ਼ਤੇਦਾਰ ਤੇ ਉਹ ਕਹਿੰਦੇ ਵੀ ਅੱਜ ਕੱਲ੍ਹ ਦੀਆਂ ਤਾਂ ਐਂ ਕਹਿੰਦੀਆਂ ਵੀ ਗੋਹੇ 'ਚੋਂ ਸਾਨੂੰ ਮੁਸ਼ਕ ਆਉਂਦਾ, ਦੁੱਧ ਕਹਿੰਦੇ ਪੀਣ ਨੂੰ ਹੋਵੇ, ਦਹੀਂ ਖਾਣ ਨੂੰ ਹੋਵੇ, ਗੋਹਾ ਕੂੜਾ ਨਾ ਕਰਨਾ ਹੋਵੇ। ਵੀ ਇਹ 'ਚ ਹੈ ਨਾ ਕਿੱਡੀ ਕੁ ਗੱਲ ਹੈ ਨਾ। ਆਪਾਂ ਨਾ ਵੀ ਤੁਹਾਨੂੰ ਦੱਸਦੇ ਹੁੰਦੇ ਨਾ, ਪਹਿਲਾਂ ਆਪਾਂ ਪੇਕੇ ਪਿੰਡ ਵੀ ਇਹੀ ਕੰਮ ਕਰਦੇ ਸੀ। ਮੈਨੂੰ ਬਹੁਤ ਸ਼ੌਂਕ ਸੀਗਾ ਪਹਿਲਾਂ ਵੀ, ਮੈਨੂੰ ਧਾਰਾਂ ਜਦੋਂ ਨਹੀਂ ਆਉਂਦੀਆਂ ਸੀ, ਮੇਰੇ ਪਾਪਾ ਨੂੰ ਕਹਿੰਦੀ ਵੀ ਮੈਂ ਧਾਰਾਂ ਸਿੱਖਣੀਆਂ। ਉਹ ਮੈਨੂੰ ਕਹਿੰਦੇ ਜਦੋਂ ਵੀ ਕੋਈ ਆਪਣੀ ਮੱਝ ਸੂਈ ਤੇ ਤੂੰ ਉਦੋਂ ਸਿੱਖ ਲਈ, ਤੇ ਵੀ ਉਦੋਂ ਚੱਲ ਪੋਲੀ ਹੁੰਦੀ ਆ। ਤੇ ਉਦੋਂ ਭਾਈ ਮੈਥੋਂ ਨਹੀਂ ਸਿੱਖੀਆਂ ਗਈਆਂ। ਫੇਰ ਮਜਬੂਰੀ 'ਚ ਜਦੋਂ ਹੈ ਨਾ ਮੇਰੇ ਪਾਪਾ ਨੂੰ ਕੈਂਸਰ ਸੀ, ਉਹ ਮੰਜੇ 'ਚ ਪੈ ਗਏ ਹੈ ਨਾ, ਤੇ ਭਾਬੀ ਵੀ ਡਿਲੀਵਰੀ ਵੇਲੇ ਗਏ ਹੋਏ ਸੀ ਜਦੋਂ ਮੇਰੇ ਭਤੀਜਾ ਹੋਣ ਵਾਲਾ ਸੀਗਾ। ਤੇ ਫਿਰ ਮੈਨੂੰ ਕਿਸੇ ਨੇ ਵੀ ਨਹੀਂ ਦੇਖੋ ਸਿਖਾਈਆਂ ਹੈ ਨਾ, ਮੈਂ ਆਪ ਹੀ ਧਾਰਾਂ ਸਿੱਖ ਗਈ। ਤੇ ਉਹ ਦਿਨ ਹੱਦ ਹੈ ਨਾ, ਕਈ ਸਾਲ ਹੋ ਗਏ, ਦੇਖ ਲਓ ਚੌਦਾਂ ਪੰਦਰਾਂ ਸਾਲ ਬਸ ਮੈਂ ਹੀ ਧਾਰਾਂ ਚੋਣੀ ਆ। ਤੇ ਮੈਂ ਤਾਂ ਉਹਨਾਂ ਨੂੰ ਕਹਿੰਦੀ ਹਾਂ ਹੈ ਨਾ ਵੀ ਜਿਹੜੀਆਂ ਕਹਿੰਦੀਆਂ ਵੀ ਗੋਹੇ 'ਚੋਂ ਤਾਂ ਸਾਨੂੰ ਮੁਸ਼ਕ ਆਉਂਦਾ, ਦੁੱਧ ਪੀਣ ਨੂੰ ਹੋਵੇ ਤੇ ਦਹੀਂ ਖਾਣ ਨੂੰ ਹੋਵੇ, ਵੀਰੇ ਜਦੋਂ ਤੁਸੀਂ ਇਹ ਚੀਜ਼ਾਂ ਚੱਕਦੇ ਹੋ ਨਾ ਵੀ ਤੁਹਾਨੂੰ ਸੰਗ ਜਿਹੀ ਨਹੀਂ ਲੱਗਦੀ ਵੀ ਆਪਾਂ ਵੀ ਕੰਮ ਤਾਂ ਕਰਦੇ ਨਹੀਂ। ਤੇ ਐਂ ਗੱਲਾਂ ਕਰਨ ਲੱਗ ਗਿਆ ਬਾਈ ਵੀ ਮੇਰੇ ਨਾਲ, ਕਹਿੰਦਾ ਹਾਂ ਵੀ ਐਂ ਕਹਿ ਦਿੰਦੀਆਂ ਵੀ ਡੈਰੀ 'ਚ ਦੁੱਧ ਵੀ ਤੁਸੀਂ ਵੀ ਗਾਂ ਦਾ ਹੀ ਪਾਓ, ਮੱਝ ਦਾ ਘਰੇ ਰੱਖੋ, ਵੀ ਗਾਂ ਦਾ ਸਵਾਦ ਨਹੀਂ ਲੱਗਦਾ, ਐਂ ਤਾਂ ਵਾਧੂ ਰਾਇਆਂ ਦਿੰਦੀਆਂ ਕਹਿੰਦੇ, ਤੇ ਪਰ ਕੰਮ ਨਹੀਂ ਕਰਨਾ। ਵੀ ਕੰਮ 'ਚ ਨਾ ਕਾਹਦੀ ਸ਼ਰਮ ਹੈ। ਤੇ ਹੁਣ ਸਾਡੇ ਆ ਨਾ, ਤੇ ਮੈਂ ਨਾ ਮਤਲਬ ਕਿ ਸਾਰਾ ਕੰਮ ਇਕੱਲੀ ਕਰਦੀ ਹਾਂ। ਹੁਣ ਜੇ ਮੈਂ ਕਹੀ ਜਾਵਾਂ ਵੀ ਮੇਰੀ ਮੰਮੀ ਕਰੇ, ਧਾਰਾਂ ਮੰਮੀ ਚੋਵੇ, ਗੋਹਾ ਸਿੱਟੇ, ਤੇ ਹੈ ਨਾ ਫਿਰ ਇਹਨਾਂ ਨੇ ਵੀ ਮੈਨੂੰ ਕਾਹਦੇ ਖਾਤਰ ਲੈ ਕੇ ਆਂਦਾ ਹੈ ਨਾ। ਤੇ ਬਈ ਮੈਂ ਤਾਂ ਹੀ ਕਹਿੰਦੀ ਹਾਂ ਨਾ, ਭੈਣ ਬਣ ਕੇ ਆਏ ਨਾ ਕਰਿਆ ਕਰੋ। ਤੇ ਕਿਉਂਕਿ ਇੱਕ ਔਰਤ ਹੀ ਆ ਨਾ ਵੀ ਜਿਹੜੀ ਘਰ ਜੋੜ ਵੀ ਸਕਦੀ ਆ ਤੇ ਤੋੜ ਵੀ ਸਕਦੀ ਆ, ਸਾਰਾ ਆਪਣੇ ਸਹਾਰੇ ਹੁੰਦਾ ਗਾ।
ਤੇ ਆਪਾਂ ਤਾਂ ਬਈ ਇੱਥੇ ਵੀ ਸਾਰੇ ਕਹਿੰਦੇ ਆ ਹਨਾ, ਹੁਣ ਵੀ ਅਸੀਂ ਨਾ ਅੱਡ ਹੋਇਆਂ ਨੂੰ ਸਾਲ ਹੋਇਆ ਨਹੀਂ ਸਾਨੂੰ, ਥੋੜ੍ਹਾ ਟਾਈਮ ਹੀ ਹੋਇਆ, ਤੇ ਆਪਾਂ ਨਾ ਹੀ ਕਦੇ ਸਾਂਝੇ ਘਰ 'ਚ ਐਂ ਕਿਹਾ ਸੀ ਵੀ ਮੈਂ ਪਸ਼ੂ ਨਹੀਂ ਸਾਂਭਣੇ, ਵੀ ਪਸ਼ੂਆਂ ਦਾ ਸ਼ੁਰੂ ਤੋਂ ਹੀ ਮੈਂ ਕਰਦੀ ਆਈ ਹਾਂ। ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਮੇਰਾ ਦਿਓਰ ਆਰਮੀ 'ਚ ਆ। ਉਹ ਮੇਰੀ ਦਰਾਣੀ ਪਹਿਲਾਂ ਪੇਕੀ ਵੀ ਵੱਧ ਰਹਿੰਦੀ ਸੀਗੀ, ਫਿਰ ਮੇਰੇ ਦਿਓਰ ਨਾਲ ਵੀ ਲਾਈ ਤਿੰਨ ਚਾਰ ਸਾਲ। ਤੇ ਦੇਖੋ ਨਾ ਫਿਰ ਵੀ ਕਿਹੜੇ ਟਾਈਮ 'ਚ ਉਹਨਾਂ ਨੇ ਪਸ਼ੂਆਂ ਦਾ ਕੰਮ ਕਰ ਲਿਆ, ਤੇ ਪਸ਼ੂਆਂ ਦਾ ਮੈਂ ਹੀ ਕਰਨਾ ਸੀਗਾ। ਤੇ ਹੁਣ ਵੀ ਮੈਂ ਹੀ ਕਰਦੀ ਹਾਂ। ਹੁਣ ਮੈਨੂੰ ਜਮਾਂ ਇਕੱਲੀ ਨੂੰ ਕਰਨਾ ਪੈਂਦਾ, ਇਹ ਵੀ ਮੇਰੀ ਮਜਬੂਰੀ ਆ ਵੀ ਮੈਂ ਇਕੱਲੀ ਕੰਮ ਕਿਉਂ ਕਰਦੀ ਹਾਂ, ਇਹ ਵੀ ਤੁਹਾਨੂੰ ਦੱਸੂਗੀ ਮੈਂ। ਤੇ ਬਈ ਮੈਂ ਤਾਂ ਐਂ ਕਹਿੰਦੀ ਹਾਂ ਨਾ, ਪਸ਼ੂਆਂ 'ਚ ਆ ਕੇ ਤਾਂ ਜੀਅ ਲੱਗਦਾ ਗਾ, ਮਨ ਬਹੁਤ ਖੁਸ਼ ਹੁੰਦਾ। ਤੇ ਬਾਕੀ ਜਦੋਂ ਹੈ ਨਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਚੜ੍ਹੇ ਮਹੀਨੇ ਜਦੋਂ ਹੈ ਨਾ ਵੀ ਪੈਸੇ ਆ ਜਾਂਦੇ, ਹੁਣ ਵੀ ਮਤਲਬ ਕਿ ਜਿਹੜਾ ਆਪਾਂ ਘਰਾਂ 'ਚ ਪਾਉਂਦੇ ਹਾਂ ਦੁੱਧ, ਤੇ ਉਹ ਤਾਂ ਮਹੀਨੇ ਤੋਂ ਦਿੰਦੇ ਨੇ, ਡੈਰੀ ਵਾਲੇ ਦਿੰਦੇ ਨੇ ਵੀ ਦਸ ਦਿਨਾਂ ਤੋਂ ਪੈਸੇ। ਆਪਾਂ ਮੈਂ ਵੀ ਮਤਲਬ ਕਿ ਅਸੀਂ ਦਸ ਦਿਨਾਂ ਤੋਂ ਪੈਸੇ ਕਦੇ ਫੜੇ ਨਹੀਂ, ਵੀ ਉੱਥੇ ਇਕੱਠੇ ਕਰ ਲੈਣੇ ਵੀ ਚੱਲ ਇਕੱਠੇ ਕਿਸੇ ਕੰਮ ਆਉਣਗੇ। ਤੇ ਉਦੋਂ ਮਨ ਨੂੰ ਵੀ ਸਕੂਨ ਮਿਲਦਾ ਹੈ ਨਾ ਵੀ ਆਪਾਂ ਵੀ ਆਹ ਕਮਾਈ ਕਰਦੇ ਹਾਂ, ਤੇ ਬਹੁਤ ਵਧੀਆ ਲੱਗਦਾ। ਤੇ ਮੈਨੂੰ ਕਹਿੰਦੇ ਤੇਰੀ ਵੀਡੀਓ ਦੇਖਦੇ ਆ, ਦੇਖ ਕੇ ਹੌਸਲਾ ਹੀ ਮਿਲਦਾ। ਤੇ ਮੈਂ ਤਾਂ ਉਹਨਾਂ ਨੂੰ ਵੀ ਕਹਿੰਦੀ ਹਾਂ, ਭੈਣੇ ਜੇ ਤੁਸੀਂ ਵੀ ਦੇਖਦੇ ਹੋ ਨਾ ਵੀਰੇ, ਕੰਮ ਜ਼ਰੂਰ ਕਰਿਆ ਕਰੋ, ਵੀ ਇਹ ਕੰਮ 'ਚ ਕੋਈ ਸ਼ਰਮ ਨਹੀਂ। ਆਹ ਜਿਹੜਾ ਗੋਹੇ 'ਚੋਂ ਮੁਸ਼ਕ ਜਿਹਾ ਕਹਿੰਦੇ ਆਪਾਂ ਨੂੰ ਸਹੁੰ ਲੱਗੇ ਨਾ, ਆਪਾਂ ਕਦੇ ਵੀ ਨਹੀਂ ਕਿਹਾ ਵੀ ਆਪਾਂ ਨੂੰ ਗੋਹੇ 'ਚੋਂ ਮੁਸ਼ਕ ਆਉਂਦਾ। ਪਤਾ ਨਹੀਂ ਉਹ ਕਿਵੇਂ ਭੈਣਾਂ ਕਿਵੇਂ ਕਹਿ ਦਿੰਦੀਆਂ। ਤੇ ਆਪਾਂ ਤੁਹਾਨੂੰ ਆਪਣੇ ਕੰਮ ਦਿਖਾਉਣੇ ਆ ਦੂਸਰੇ ਪਾਸੇ ਕੈਮਰਾ ਕਰਕੇ। ਪਹਿਲਾਂ ਤਾਂ ਆਹ ਦੇਖੋ ਸਾਡੀਆਂ ਰਾਣੀਆਂ ਬੈਠੀਆਂ। ਆਹ ਪਹਾਰੇ ਆਪਾਂ ਬੰਦ ਕਰਤੇ, ਹਜੇ ਥਾਂ ਗਿੱਲਾ ਪਿਆ ਨਾ ਥੱਲੇ। ਤੇ ਆਪਾਂ ਜਿਵੇਂ ਤੁਹਾਨੂੰ ਦੱਸਦੇ ਹੁੰਦੇ ਆਪਾਂ ਪਸ਼ੂ ਲਿਬੜਨ ਨਹੀਂ ਦਿੰਦੇ ਬਈ, ਤੇ ਉਹਦੇ ਲਈ ਆਪਾਂ ਬੱਠਲ ਨਾਲ ਦੀ ਨਾਲ ਭਰੀ ਜਾਂਦੇ ਗੋਹੇ ਦਾ। ਲੱਡ ਤੇ ਆ ਬੈਠੀਆਂ, ਆਹ ਬਹੁਤ ਹੌਂਕਦੀ ਆ, ਤੇ ਮੱਝਾਂ ਨੂੰ ਕੋਈ ਪ੍ਰੋਬਲਮ ਨਹੀਂ। ਉਹ ਬੱਚਾ ਕੱਟਾ ਬੈਠਾ। ਤੇ ਹੋਰ ਬਾਕੀ ਆਪਾਂ ਕੰਮ ਦਿਖਾ ਅੱਗੇ। ਆ ਦੇਖੋ ਹੁਣ ਜਿਹੜੀ ਮੈਂ ਆਪਾਂ ਦੁਪਹਿਰੇ ਸੰਨੀ ਰਲਾਉਣੀ ਆ, ਉਹ ਵੀ ਮੈਂ ਸਵੇਰੇ ਤੂੜੀ ਲਿਆ ਕੇ ਰੱਖਤੀ, ਤੇ ਜਿਹੜੀ ਹੁਣ ਸ਼ਾਮ ਨੂੰ ਸਵੇਰੇ ਵਾਲੀ ਰਲਾ ਕੇ ਧਰੂ, ਉਹ ਵੀ ਆ ਲਿਆਂਦੀ ਪਈ ਆ। ਤੇ ਆਪਾਂ ਨੂੰ ਵੀਰੇ ਇਸ ਕੰਮ 'ਚ ਨਾ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ, ਨਾ ਕਦੇ ਅੱਕੇ ਆ ਨਾ ਥੱਕੇ ਆ। ਦੇਖੋ ਤੇ ਅਚਾਰ ਬਸ ਆਪਣੇ ਇੰਨਾ ਕੁ ਰਹਿ ਗਿਆ ਸੀਗਾ, ਤੇ ਅੱਜ ਤੋਂ ਅਚਾਰ ਨੂੰ ਆਪਾਂ ਅਲਵਿਦਾ ਕਹਿ ਦਾਂਗੇ, ਮੁੱਕ ਗਿਆ ਸੀ। ਤੇ ਦਿਨ ਵਾਲੀ ਲੇਟੀ ਆਪਾਂ ਐ ਭਿਉਂ ਕੇ ਰੱਖਦੇ ਹਾਂ। ਹਾਏ ਮੱਖੀਆਂ। ਦਿਨ ਵਾਲੀ ਲੇਟੀ ਆਪਾਂ ਐ ਭਿਉਂ ਕੇ ਰੱਖਦੇ ਹਾਂ। ਮੈਂ ਢੱਕਣੀ ਭੁੱਲ ਗਈ ਅੱਜ, ਇੱਧਰ ਢੱਕੀ ਪਈ ਸੀ।
ਤੇ ਇਹ ਢਕੀ ਨਹੀਂ ਗਈ। ਤੇ ਲੇਟੀ ਵੀਰੇ ਜਿਹੜੀ ਆਪਾਂ ਦਿਨੇ ਭਿਉਣੇ ਆ ਹਨਾ, ਉਹ 'ਚ ਪਾਉਣੇ ਹੈਗੇ ਵੀ ਬੜੇਮਿਆਂ ਦੀ ਖਲ, ਛੋਲਿਆਂ ਦਾ ਛਿਲਕਾ ਤੇ ਕਣਕ ਦਾ ਦਲੀਆ ਹੋ ਗਿਆ। ਤੁਸੀਂ ਦਲੀਆ ਕਹਿੰਦੇ ਆ, ਅਸੀਂ ਤਾਂ ਲੇਟੀ ਕਹਿੰਦੇ ਆ, ਤੇ ਕਣਕ ਦਾ ਦਲੀਆ ਇਹ ਆਪਾਂ ਦਿਨੇ ਪਾਵਾਂਗੇ। ਤੇ ਜਿਹੜੀ ਰਾਤ ਨੂੰ ਭਿਉਣੇ ਆ ਉਹਦੇ 'ਚ ਵੀ ਆਪਾਂ ਸ਼ੱਕਰ ਤੇ ਪਾਵਾਂਗੇ ਕੱਲੀ ਲੇਟੀ। ਤੇ ਆਪਾਂ ਕੱਲ੍ਹ ਫੀਡ ਬਣਾ ਕੇ ਲਿਆਂਦੀ ਆ। ਤੇ ਫੀਡ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ, ਬਣਵਾ ਕੇ ਲਿਆਉਣੇ ਹੁੰਦੇ ਆ। ਤੇ ਗਾਂ ਲਈ ਬਸ ਆਪਾਂ ਆਹ ਲੈ ਕੇ ਆਉਣੇ ਹੁੰਦੇ ਆ ਆਸ਼ੀਸ਼ ਫੀਡ, ਬਸ ਇਹ ਥੋੜ੍ਹੀ ਜਿਹੀ ਰਹਿ ਗਈ। ਤੇ ਦੇਖੋ ਆ ਸਾਰੇ ਗੱਟੇ ਜਿੰਨੇ ਪਏ ਆ ਹਨਾ, ਪੰਜ ਛੇ, ਇਹ ਮੈਂ ਲੇਟੀ ਦੇ ਪਿਆਏ ਹੋਏ ਆ, ਦੋ ਦਾਣੇ ਦੇ ਆ, ਤਿੰਨ ਚਾਰ ਲੇਟੀ ਦੇ ਆ। ਕੁਛ ਇੱਧਰ ਫੀਡ ਪਈ ਸੀ, ਕੁਛ ਦੋ ਬੋਰੀਆਂ ਆ ਪਈਆਂ, ਕੁਛ ਆ ਸੀ। ਤੇ ਆਪਾਂ ਇਕੱਠੀ ਬਣਾ ਲੈਣੇ ਹੁੰਦੇ ਆ, ਦਸ ਬਾਰਾਂ ਹਜ਼ਾਰ ਦੀ ਬਸ ਮਹੀਨਾ ਚੱਲ ਜਾਂਦੀ ਆ। ਤੇ ਦੇਖੋ ਬਈ ਹਨਾ, ਆਪਾਂ ਨੂੰ ਕੋਈ ਕੰਮ ਨਹੀਂ ਆਈ ਲੱਗਦਾ। ਮੈਂ ਦੁਪਹਿਰੇ ਤਾਂ ਨਹੀਂ ਤੂੜੀ ਲਿਆਉਂਦੀ ਕਿਉਂਕਿ ਗਰਮੀ ਬਹੁਤ ਹੁੰਦੀ ਆ, ਇੱਕ ਮੁੜ ਕੇ ਕੰਮਾਂ ਦੀ ਖਿੱਚ ਹੋ ਜਾਂਦੀ ਆ ਧਾਰਾਂ ਧੂਰਾਂ ਹਨਾ, ਤੇ ਫਿਰ ਸ਼ਾਮ ਵਾਲੀ ਵੀ ਨਹੀਂ ਲਿਆਂਦੀ ਜਾਂਦੀ। ਸ਼ਾਮ ਵਾਲੀ ਵੀ ਆਪਾਂ ਲਿਆ ਕੇ ਰੱਖਤੀ, ਸ਼ਾਮ ਨੂੰ ਰਲਾਉਣੇ ਆ, ਸਵੇਰੇ ਪਾਉਣੇ ਆ। ਤੇ ਉਹ ਆ ਪਈ ਆ। ਹੁਣ ਫੇਰ ਆਉਣੇ ਆਪਾਂ ਉਸੇ ਟੌਪਿਕ ਤੇ। ਤੇ ਆਪਾਂ ਫੇਰ ਆ ਗਏ ਬਈ ਉਸੇ ਟੌਪਿਕ ਤੇ। ਤੇ ਭੈਣ ਬਣ ਕੇ ਆਏਂ ਨਾ ਕਿਹਾ ਕਰੋ ਵੀ ਸਾਨੂੰ ਸ਼ਰਮ ਆਉਂਦੀ ਆ ਇਹ ਕੰਮ ਕਰਦਿਆਂ ਨੂੰ ਜਾਂ ਗੋਹੇ ਚੋਂ ਮੁਸ਼ਕ ਆਉਂਦਾ। ਤੇ ਵੀਰੇ ਜਦੋਂ ਆਪਾਂ ਇਹਨਾਂ 'ਚ ਆ ਜਾਂਦੇ ਹਾਂ ਹਨਾ, ਤੇ ਬਹੁਤ ਸਕੂਨ ਮਿਲਦਾ। ਤੇ ਆਪਾਂ ਤੁਹਾਨੂੰ ਆਪਣੇ ਕੰਮ ਦਿਖਾਤੇ ਵੀ ਕਿੰਨੀ ਕੁ ਜਾਨ ਆ ਮੇਰੇ 'ਚ ਹਨਾ। ਨਾ ਮੈਨੂੰ ਨਾ ਇੱਕ ਭੈਣ ਨੇ ਕਮੈਂਟ ਕਰਿਆ, ਭੈਣੇ ਤੁਹਾਡਾ weight ਕਿੰਨਾ ਗਾ? ਤੇ ਹੁਣ ਇਹ ਸੁਣ ਕੇ ਜੇ ਮੈਂ ਤੁਹਾਨੂੰ ਦੱਸਤਾ ਤੇ ਭਾਈ ਤੁਸੀਂ ਹੱਸੋਗੇ। ਮੇਰੇ 'ਚ ਨਾ ਸਿਰਫ ਪੰਤਾਲੀ ਕਿੱਲੋ ਭਾਰ ਆ, ਪੰਤਾਲੀ ਦੇ ਇੱਧਰ ਉੱਧਰ ਹੋ ਜਾਂਦਾ ਗਾ, ਨਹੀਂ ਇੱਦੋਂ ਤਾਂ ਵੱਧਦਾ ਹੀ ਨਹੀਂ। ਤੇ ਇੱਕ ਜ਼ਰੂਰ ਦੱਸਿਓ ਬਈ ਮੈਂ ਮੋਟੀ ਹੋਣਾ ਕਾਹਦੇ ਨਾਲ ਹੋਵਾਂ, ਮੈਨੂੰ ਐਂ ਵੀ ਪੰਜਾਹ ਕਿੱਲੋ ਤਾਂ ਹੋਵੇ, ਮੈਂ ਪਤਲੀ ਬਾਹਲੀ ਆ ਬਈ। ਤੇ ਦੱਸਿਓ ਭਾਈ ਮੈਂ ਕਾਹਦੇ ਨਾਲ ਮੋਟੀ ਹੋ ਜੂ, ਬਸ ਪੰਜ ਕੁ ਕਿੱਲੋ ਭਾਰ ਵਧਾਉਣਾ ਮੈਂ। ਤੇ ਭੈਣਾਂ ਨੂੰ ਮੈਂ ਇਹੀ ਕਹੂੰਗੀ ਵੀ ਭਾਈ ਤੁਸੀਂ ਕੰਮ ਕਰੋ, ਕੰਮ ਦੀ ਕੋਈ ਸ਼ਰਮ ਨਹੀਂ, ਇਸ ਕੰਮ 'ਚ ਬਹੁਤ ਫਾਇਦਾ ਵੀ ਜਿਹਨੂੰ ਹਿਸਾਬ ਆ ਜੇ ਹੈ ਨਾ। ਤੇ ਕਹਿੰਦੇ ਵੀ ਆ ਤੈਨੂੰ ਦੇਖ ਕੇ ਹੌਸਲਾ ਮਿਲਦਾ, ਕੰਮ ਕਰਨ ਨੂੰ ਜੀਅ ਕਰਦਾ। ਕੰਮ ਕਰਨ ਨੂੰ ਤਾਂ ਜੀਅ ਕਰਦਾ ਪਰ ਕਰਨਾ ਨਹੀਂ। ਤੇ ਮੈਂ ਉਹਨਾਂ ਨੂੰ ਵੀ ਕਹੂੰਗੀ ਆਪਣੇ ਰਿਸ਼ਤੇਦਾਰ ਜਾਂ ਕੋਈ ਪਿੰਡੋਂ ਜਿਹੜੇ ਵੀ ਮੇਰੇ ਮੈਨੂੰ ਟੱਕਰੇ ਸੀ ਹੈ ਨਾ, ਵੀਡੀਓ ਦੇਖਦੇ ਹੋਣਗੇ, ਤੇ ਮੈਂ ਕਹੂੰਗੀ ਬਈ ਹੈ ਨਾ ਕੰਮ ਜ਼ਰੂਰ ਕਰੋ ਇਹੀ। ਤੇ ਇੱਕ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਸੱਚੀ ਸਾਰੇ ਮਿਲੇ, ਵਧੀਆ ਤੇਰੀ ਵੀਡੀਓ ਦੇਣੇ ਆ, ਅਸੀਂ ਤੇਰੀ ਵੀਡੀਓ ਦੇਣੇ ਹੁੰਦੇ ਆ। ਤੇ ਜਿਨ੍ਹਾਂ ਨੂੰ ਮੈਂ ਨਹੀਂ ਜਾਣਦੀ ਸੀ, ਪਿੰਡ 'ਚ ਘੱਟ ਵੀ ਜਾਣਦੀ ਸੀ, ਉਹ ਵੀ ਵਧੀਆ ਮਿਲੇ। ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ। ਤੇ ਬਸ ਅੱਜ ਤਾਂ ਹੈ ਨਾ ਵੀ ਆਪਣਾ ਟੌਪਿਕ ਇਹੀ ਸੀ, ਮਨ 'ਚ ਗੱਲ ਸੀ, ਸੋਚਿਆ ਨਾ ਤੁਹਾਡੇ ਨਾਲ ਸ਼ੇਅਰ ਕਰਦਾ।
ਵੀ ਭੈਣ ਬਣ ਕੇ ਵੀ ਔਰਤ ਦੇ ਸਿਰ 'ਤੇ ਹੀ ਘਰ ਚੱਲਦਾ ਹੁੰਦਾ। ਔਰਤ ਘਰ ਜੋੜ ਵੀ ਸਕਦੀ ਹੈ ਅਤੇ ਤੋੜ ਵੀ ਸਕਦੀ ਹੈ। ਅਤੇ ਤੋੜਨ ਵਾਲਿਆਂ 'ਚ ਬਈ ਆਪਦਾ ਨਾਂ ਨਾ ਲਿਆਓ, ਜੋੜਨ ਵਾਲਿਆਂ 'ਚ ਲਿਆਓ, ਵੀ ਕਹਿਣ ਹਾਂ ਵੀ ਫਲਾਨੇ ਦੀ ਨੂੰਹ ਧੀ ਹੈ ਨਾ ਇੰਨਾ ਕੰਮ ਕਰਦੀ ਆ। ਅਤੇ ਜਿੰਨਾ ਕੁ ਟਾਈਮ ਮਾੜਾ ਮੈਂ ਦੇਖਿਆ ਨਾ ਜਾਂ ਦੇਖ ਰਹੀ ਹਾਂ ਹੈ ਨਾ, ਇਸ ਲਈ ਨਾ ਵੀ ਸਾਡੇ ਇੱਥੇ ਗਵਾੜ 'ਚ ਸਾਰੇ ਗੱਲਾਂ ਕਰਦੇ ਨੇ ਵੀ ਉਹਨੇ ਕਦੇ ਹਿੰਮਤ ਨਹੀਂ ਹਾਰੀ। ਉਹ ਜਦੋਂ ਮੈਂ ਦੱਸੂਗੀ ਨਾ ਤੇ ਤੁਸੀਂ ਵੀ ਸੋਚੋਗੇ ਹੈ ਨਾ ਵੀ ਵਾਕਈ ਭੈਣੇ ਹੈ ਨਾ ਵੀ ਤੂੰ ਇੰਨਾ ਕੁਛ ਝੱਲਿਆ। ਅਤੇ ਮੈਂ ਸ਼ੇਅਰ ਜ਼ਰੂਰ ਕਰੂੰਗੀ ਵੀਰੇ ਹੈ ਨਾ, ਮੈਂ ਕਿਸੇ ਗੱਲ ਦਾ ਹੈ ਨਾ ਇੰਤਜ਼ਾਰ ਕਰ ਰਹੀ ਸੀ। ਚਲੋ ਦੱਸੂ ਜ਼ਰੂਰ ਹੈ ਨਾ, ਤੁਸੀਂ ਵੀ ਸਾਰੇ ਮੇਰੇ ਭੈਣ ਭਾਈ ਹੋ, ਫੈਮਿਲੀ ਹੋ। ਅਤੇ ਆਪਣੇ ਸਾਡੇ ਤਾਂ ਬਸ ਤੁਹਾਨੂੰ ਇਹੀ ਦੱਸਦਾ ਨਾ, ਬਸ ਮੇਨ ਇਹੀ ਸਮਝ ਲਓ ਵੀ ਸਾਰੇ ਘਰ ਦੀ ਜ਼ਿੰਮੇਵਾਰੀ ਹੈ ਨਾ ਮੇਰੇ 'ਤੇ ਆ, ਮੇਰੇ ਇਕੱਲੀ 'ਤੇ ਆਈ ਵੀ ਹੁਣ। ਅਤੇ ਚਲੋ ਜੀ, ਵਾਹਿਗੁਰੂ ਕਰੇ ਵੀ ਇਹ ਮੇਰੇ ਇਕੱਲੀ ਤੋਂ ਜ਼ਿੰਮੇਵਾਰੀ ਛੇਤੀ ਹਟ ਜੇ। ਅਤੇ ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਚਾਹ ਪਾਣੀ ਕਰਦੇ ਹਾਂ ਹੁਣ, ਦੁਪਹਿਰ ਦਾ ਟਾਈਮ ਹੋ ਗਿਆ, ਦੋ ਵੱਜਣ ਵਾਲੇ ਆ। ਨੀਂਦ ਆਈ ਨਹੀਂ ਪਈ ਸੀ, ਨੀਂਦ ਨਹੀਂ ਆਈ, ਸੋਚਿਆ ਚਲੋ ਵੀਡੀਓ ਬਣਾ ਲਈਏ। ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।